भारत माता की जय! भारत माता की जय! ਬੋਲੇ ਸੋ ਨਿਹਾਲ! ਸਤਿ ਸ਼੍ਰੀ ਅਕਾਲ! ਵੰਦੇ!
हमारी पंजाब की पांच स्कूलों की बच्चों की टीम, जिसमें 15 साल से लेकर 23 साल के बच्चे हैं, कराटों का कंपटीशन नेशनल जो वेस्ट बंगाल में हो रहा है, उसके लिए जा रहे हैं। इन बच्चों को विदा करने के लिए आज हमारी शुभेच्छाएं देने के लिए हमारे साथ सरदार जसवंत सिंह जी छापा, ਸਰਬੱਤ ਦਾ ਚੈਰੀਟੇਬਲ ਟਰਸਟ के प्रधान श्री दिनेश आ रहे हैं। ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਜਿਹੜੇ ਬੱਚਿਆਂ ਦੀ ਕਰਾਟਿਆਂ ਦੀ ਟੀਮ ਨੈਸ਼ਨਲ ਅਵਾਰਡ ਲਈ ਪਲੇ ਕਰਨ ਲਈ ਕਰਾਟਿਆਂ ਵਿੱਚ ਜਾ ਰਹੀ ਹੈ ਵੈਸਟ ਬੰਗਾਲ ਦੇ ਵਿੱਚ, ਉਹਨਾਂ ਨੂੰ ਸ਼ੁਭ ਇੱਛਾਵਾਂ ਦੇਣ ਆਏ ਹਾਂ। ਅੱਜ ਦੇ ਦਿਹਾੜੇ ਦੇ ਉੱਤੇ ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਨਸ਼ਿਆਂ ਦਾ ਦਾਗ ਲੱਗਿਆ ਹੈ, ਉਹ ਧੋਣ ਲਈ ਇਹ ਬੱਚੇ ਕੰਮ ਕਰਨਗੇ ਔਰ ਵੱਧ ਤੋਂ ਵੱਧ ਜਿਹੜੇ ਹੈ ਗੋਲਡ ਮੈਡਲ ਕੰਮ। ਇਹ ਬੱਚਿਆਂ ਦੇ ਵਿੱਚ ਪੰਜ ਸਕੂਲਾਂ ਦੇ ਬੱਚੇ ਹੈਗੇ ਨੇ, ਜਿਹਦੇ ਵਿੱਚ 8 ਸਾਲ ਤੋਂ ਲੈ ਕੇ 23 ਸਾਲ ਤੱਕ ਦੇ ਬੱਚੇ ਹਨ, ਜਿਹਦੇ ਵਿੱਚ ਕੁੜੀਆਂ ਮੁੰਡੇ ਸਾਰੇ ਮਿਲ ਕੇ ਕਰਨਗੇ। ਉਹ ਪੂਰੀ ਸਾਨੂੰ ਆਸ ਹੈ ਕਿ ਪੰਜਾਬ ਦਾ ਨਾਮ ਰੋਸ਼ਨ ਕਰਨ ਲਈ ਇਹ ਅੱਗੇ ਵਧਣਗੇ। ਅੱਜ ਸਾਡੇ ਵਿੱਚ ਸਾਡੇ ਜਿਹੜੇ ਨੈਸ਼ਨਲ ਪਲੇਅਰ ਦੇ ਹੈ ਦਿਨੇਸ਼ ਰਾਠੌਰ ਜੀ ਹੈਗੇ ਨੇ, ਜਿਹੜਾ ਇਹਨਾਂ ਨੇ ਪਹਿਲੇ ਵੀ ਕਿਹਾ, ਇਹਨਾਂ ਦਾ ਹਮੇਸ਼ਾ ਉਤਸ਼ਾਹ ਰਹਿੰਦਾ ਹੈ ਕਿ ਇਹਨਾਂ ਬੱਚਿਆਂ ਨੂੰ ਕਿਵੇਂ ਅਸੀਂ ਅੱਗੇ ਲਿਜਾਈਏ ਤੇ ਟਾਈਮ ਤੋਂ ਟਾਈਮ ਜਦੋਂ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ।
ਆਤਮ ਰੱਖਿਆ ਲਈ ਕਰਾਟਿਆਂ ਨੂੰ ਕਿਵੇਂ ਦੇਖਦੇ ਹੋ?
ਇਹ ਸਭ ਨਾਲੋਂ ਵੱਡੀ ਜਿਹੜੀ ਅੱਜ ਜ਼ਰੂਰਤ ਹੈ ਦੇਸ਼ ਦੀ, ਕਿਉਂਕਿ ਦੇਖੋ ਜਦੋਂ ਪੰਜਾਬ ਦੇ ਵਿੱਚ ਨਸ਼ੇ ਦੀ ਪ੍ਰੋਬਲਮ ਵੱਧ ਰਹੀ ਹੈ, ਅਗਰ ਇਹਨਾਂ ਬੱਚਿਆਂ ਨੂੰ, ਖਾਸ ਤੌਰ ਤੇ ਸਾਡੀ ਬੱਚੀਆਂ ਨੂੰ ਅਗਰ ਕਰਾਟੇ ਆਉਂਦੇ ਨੇ ਤਾਂ ਉਹ ਆਪਣੀ ਸੇਫਟੀ ਲਈ ਇਹ ਕੰਮ ਕਰ ਸਕਦੇ ਹਨ। ਇਹਨਾਂ ਨੂੰ ਚਾਹੀਦਾ ਹੈ ਕਿ ਗੌਰਮੈਂਟਾਂ ਨੂੰ ਵੀ ਇਹਨਾਂ ਬੱਚਿਆਂ ਨੂੰ ਪ੍ਰੋਤਸਾਹਿਤ ਕਰਨਾ ਚਾਹੀਦਾ ਹੈ ਤਾਂ ਕਿ ਇਹ ਵੱਧ ਤੋਂ ਵੱਧ ਬੱਚਿਆਂ ਨੂੰ ਆਪਣੀ ਸੇਫਟੀ ਲਈ ਕਰਾਟੇ ਸਿੱਖ ਸਕਣ।
ਮੈਂ ਧੰਨਵਾਦ ਕਰਨਾ ਚਾਹੁੰਦਾ ਆਸ਼ਿਆਰਾ ਕਰਾਟੇ ਪੰਕਜ ਸਾਹਨੀ ਜੀ ਔਰ ਅਸ਼ੋਕ ਜੀ ਕੋਚ ਜਿਹੜੇ ਹੈਗੇ, ਤੇ ਨਾਲ ਆਏ ਨੇ ਡਾਕਟਰ ਇੰਦਰਜੀਤ ਢੀਂਗਰਾ ਜੀ, ਜਸਵੰਤ ਛਾਪਾ ਜੀ, ਇਹਨਾਂ ਨਾਲ ਮੈਡਮ ਜੀ, ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਆਏ ਤੇ ਬੱਚੇ ਨੂੰ ਇੱਥੋਂ ਵਿਦਾਈ ਕਰਨੇ ਜਾ ਰਹੇ ਨੇ। ਤੇ ਬੱਚੇ ਨੈਸ਼ਨਲ ਖੇਡਣ ਲਈ ਜਾ ਰਹੇ ਨੇ ਵੈਸਟ ਬੰਗਾਲ। ਤੇ ਇਹ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ ਜੀ, ਤੇ ਬੱਚੇ ਆਸ਼ਿਆਰਾ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਹੈ।
ਕਿਹੜੀ ਚੈਂਪੀਅਨਸ਼ਿਪ ਆ ਜੀ? ਇਹ ਪੂਰੀ ਤਰ੍ਹਾਂ ਤਿਆਰ ਨੇ?
ਬੱਚੇ ਪੂਰੀ ਤਰ੍ਹਾਂ ਤਿਆਰ ਹੈ, ਪੂਰਾ ਹੌਸਲਾ ਹੈ ਤੇ ਪੂਰੇ ਜਿੱਤ ਕੇ ਆਣਗੇ, ਤਾਂ ਆਪਾਂ ਆਣ ਕੇ ਵੀ ਇਹਨਾਂ ਦੀ ਤਾਂ ਹੀ welcome ਕਰਾਂਗੇ ਜੀ।
ਅੱਜ ਡਾਕਟਰ ਇੰਦਰਜੀਤ ਸਿੰਘ ਜੀ ਢੀਂਗਰਾ ਜੀ, ਦਿਨੇਸ਼ ਰਠੌਰ ਜੀ ਤੇ ਪੰਕਜ ਜੀ ਜਿਹੜੇ ਹੈਗੇ ਇਹਦੇ ਕਰਾਟਿਆਂ ਦੇ ਕੋਚ ਨੇ, ਤੇ ਉਹਨਾਂ ਦੇ ਨਾਲ ਅਸ਼ੋਕ ਜੀ, ਇਹ ਸਾਰੇ ਇੱਕ ਬਹੁਤ ਵਧੀਆ ਟੀਮ ਜਿਹੜੀ ਇੱਧਰ ਅਸਾਮ ਦੇ ਵਿੱਚ ਜਾ ਰਹੀ ਹੈ, ਸਿਲੀਗੁੜੀ ਦੇ ਲਾਗੇ, ਤੇ ਨੈਸ਼ਨਲ ਚੈਂਪੀਅਨਸ਼ਿਪ ਹੈ ਇਹਨਾਂ ਦੀ। ਔਰ ਅਸੀਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਜੇ ਬੱਚੇ ਕੱਲ੍ਹ ਨੂੰ ਗੋਲਡ ਮੈਡਲ ਲੈ ਕੇ ਉੱਥੋਂ ਆਉਂਦੇ ਆ, ਆਉਣ ਸਾਰ ਅਸੀਂ ਜਿਹੜਾ ਸਾਡਾ ਸੂਈਆਂ ਵਾਲਾ ਹਸਪੀਟਲ ਆ ਸਲੇਮ ਟਾਬਰੀ ਚੌਂਕ ਦੇ ਵਿੱਚ, ਉੱਥੇ ਅਸੀਂ ਇਹਨਾਂ ਦਾ ਬੜਾ ਮਾਣ ਤਾਣ ਕਰਾਂਗੇ। ਤੇ ਡਾਕਟਰ ਸਾਹਿਬ ਇਸੇ ਕਰਕੇ ਅੱਜ ਪਹੁੰਚੇ ਨੇ ਕਹਿਣ ਵੀ ਤੁਸੀਂ ਜਿੱਤ ਕੇ ਆਓ ਤੇ ਆਉਣ ਸਾਰ ਤੁਹਾਡਾ ਵਧੀਆ ਵੱਡੇ ਪੱਧਰ ਤੇ ਸਵਾਗਤ ਕਰਾਂਗੇ।
ਇਸ ਗੇਮ ਨੂੰ ਕਿਵੇਂ ਦੇਖਦੇ ਹੋ ਜੀ?
ਇਹ ਗੇਮ ਇਦਾਂ ਜੀ, ਸਾਡੀ ਕੋਸ਼ਿਸ਼ ਆ ਵੀ ਬੱਚੇ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਇਨਵੋਲਵ ਹੋਣ। ਉਹਦਾ ਕਾਰਨ ਇਹ ਆ ਵੀ ਪੰਜਾਬ ਪਹਿਲਾਂ ਹੀ ਨਸ਼ਿਆਂ ਵੱਲ ਨੂੰ ਧੱਕਿਆ ਗਿਆ। ਜੇ ਤੁਸੀਂ ਗੇਮਾਂ ਦੇ ਵਿੱਚ ਜਾਂਦੇ ਹੋ ਤੇ ਉਹ ਤੋਂ ਬਾਅਦ ਬੱਚੇ ਦਾ ਧਿਆਨ ਨਸ਼ਿਆਂ ਨੁਸ਼ਿਆਂ ਤੋਂ ਹਟ ਜਾਂਦਾ, ਜਦ ਨੂੰ ਉਹ ਉਮਰ ਲੰਘ ਜਾਂਦੀ ਹੈ ਨਸ਼ਿਆਂ ਵਾਲੀ। ਇਸ ਕਰਕੇ ਸਾਡਾ ਜ਼ੋਰ ਆ, ਡਾਕਟਰ SP Singh Oberoi ਹੁਣਾਂ ਦਾ ਜ਼ੋਰ ਆ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਗੇਮਾਂ ਵੱਲ ਲਾ ਕੇ ਨਸ਼ਿਆਂ ਦੇ ਰੁਝਾਨ ਤੋਂ ਪਰੇ ਕਰੀਏ। ਅੱਜ ਨਾਲ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲਾ ਸਰਹੰਦ ਤੋਂ ਚੱਲ ਰਿਹਾ ਗਾ ਤੇ ਅਸੀਂ ਚਾਹੁੰਦੇ ਹਾਂ ਵੀ ਬੱਚੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਪੰਜਾਬ ਲਈ ਗੋਲਡ ਮੈਡਲ ਲੈ ਕੇ ਆਉਣ।
भारत माता की जय।